ਜਿਹੜਾ ਕਰਜ਼ਾ ਕਰਤਾ ਹੈ ਪੰਜਾਬ ਦਾ ਤਿੰਨ ਸਾਲਾਂ ਚ ਇਹ ਸਾਮ ਆਦਮੀ ਪਾਰਟੀ ਦੀ ਸਰਕਾਰ ਜਿਹਨੇ ਰੰਗਾ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ 2 ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਪੰਜਾਬ ਦੇ ਇਤਿਹਾਸ ਚ ਕਿਸੇ ਸਰਕਾਰ ਨੇ ਨਹੀਂ ਚੜਾਇਆ ਉਹ ਇਹ ਸਾਮ ਆਦਮੀ ਪਾਰਟੀ ਦੀ ਸਰਕਾਰ ਨੇ ਚਾਇਆ ਕਰਜ਼ਾ ਇੰਨਾ ਹੋ ਗਿਆ ਕਿ ਆ ਜਰਾ ਇੱਕ ਘੰਟਾ ਆਪਾਂ ਗੱਲ ਕੀਤੀ ਐ 250 ਕਰੋੜ ਦਾ ਕਰਜ਼ਾ ਇਹਨਾਂ ਨੇ ਇੱਕ ਘੰਟੇ ਪਰਚੇ ਲੈ ਲਾ ਇੰਨਾ ਵੱਡਾ ਕਰਜ਼ਾ ਇਸ ਕਰਜ਼ੇ ਦੇ ਨਾਲ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਜੇ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਇਹਨਾਂ ਨੇ ਦਿੱਤਾ ਆਮ ਆਦਮੀ ਪਾਰਟੀ ਨਾਲ ਤੁਹਾਨੂੰ ਕੀ ਫਾਇਦਾ ਹੋਇਆ ਕਿ ਤੁਹਾਡੇ ਮੋਹੱਲੇ 'ਚ ਤੁਹਾਡੇ ਸ਼ਹਿਰ 'ਚ ਤੁਹਾਡੇ ਪਿੰਡ 'ਚ ਆਣ ਗਵਾਂਡ 'ਚ ਕੀ ਕੋਈ ਨਵੀਂ ਸੜਕ ਕੋਈ ਨਵਾਂ ਪੁਲ ਕੋਈ ਨਵਾਂ ਹਸਪਤਾਲ ਕੋਈ ਨਵਾਂ ਸਕੂਲ ਤੁਹਾਨੂੰ ਕੋਈ ਨਵੀਂ ਸਹੂਲਤ ਕੋਈ ਚੀਜ਼ ਤੁਹਾਨੂੰ ਮਿਲੀ ਹੈ ਕਿ ਤੁਹਾਡੀ ਸਰਕਾਰ ਨੇ ਤੁਹਾਡੇ ਉੱਤੇ ਕਰਜ਼ਾ ਪਾਇ ਕਿ ਤੇ ਇਹਨਾਂ ਨੂੰ ਤਾਂ ਤੁਸੀਂ ਰੋਹਣਾ ਕਰ ਦੋਗੇ ਕਰਜ਼ਾ ਖੜਾ ਰਹੂਗਾ वह कर्जे की भरपाई कौन करेगा पंजाब की जनता करूगी निके नि बच्चे जो इन खड़े ने बच्चे दो साल चार साल छह साल दे इन्हों कर्जा लिता है अठारह साल वास्ते बाईस साल वास्ते भी साल वास्ते कौन ये कर्जा लाऊगा अच्छी लाओगे थोड़े बच्चे लाओगे ए कारण की है यहाँ कारण आही कि जेडी थी नौकरियां बच्चन नहीं मिल रही चार नौकरियां निकल दिया बार वाले लैके जा रहे हैं थोड़ी चेयरमैनिया बार वाले लैके जा रहे हैं ਜਿੰਨੇ ਵੱਡੇ ਆਉਦੇ ਨੇ ਆ ਆਮ ਆਦਮੀ ਪਾਰਟੀ ਦੇ ਖੁੱਦ ਦੇ ਬਕਰ ਇਹਨਾਂ ਦੇ ਖਿਲਾਫ ਆ ਪ੍ਰੀਤੀ ਮਲੋਤਰਾ ਜੀ ਵਰਗੇ ਜਿਹੜੇ ਉਹਨਾਂ ਦੇ ਮਹਿਲਾ ਵਿੰਗ ਰਸੀ ਮਾ ਦਾਤੈਨ ਦੀਆ ਬੀਬੀ ਜੀ ਦੇ ਜਿਹਨੇ ਅੰਮਤ ਦਿਖਾਈ ਤੇ ਜਿਹੜਾ ਗਲਤ ਹੋ ਰਿਹਾ ਸੀਗਾ ਉਹ ਗਲਤ ਦੇ ਖਿਲਾਫ ਉਹਨਾਂ ਨੇ ਮੋਰਚਾ ਖੋਲਿਆ ਤੇ ਆਪਣੀ ਪਾਰਟੀ ਦੀ ਅਸਲੀਅਤ ਸਾਹਮਣੇ ਕਰਦੇ ਮੈਮ ਮੈਂ ਇੱਕ ਚੀਜ਼ ਮੈਂ ਹੋਰ ਵੀ ਕਹਿਣਾ ਚਾਹਾਂਗੀ ਇੱਕ ਪਾਸੇ ਕਰਜ਼ਾ ਲੈ ਰਹੇ ਨੇ ਦੂਜੇ ਪਾਸੇ 12 ਵਿਭਾਗਾਂ ਦਾ ਇਹਨਾਂ ਨੇ ਪੈਸੇ ਵਾਪਸ ਮੰਗਵਾ ਲਏ ਕਿਉਂਕਿ 12 ਤਰੀਕ ਹੋ ਗਈ ਅਜੇ ਤਨਖਾਹਾਂ ਤੋਂ ਆਸਮਾਨੋਂ ਪੂਰੀ ਨਹੀਂ ਦੇ ਸਕੇ ਨੇ ਪਾਵੇਂ ਸਿੱਖਿਆ ਵਿਭਾਗ ਤੋਂ ਪਾਵੇਂ ਸਿਹਤ ਹੋਏ ਪਾਵੇਂ ਕਿਸਾਨ ਸਾਰੇ ਡਿਪਾਰਟਮੈਂਟ ਪੰਚਾਇਤਾਂ ਤੋਂ ਵੀ ਪੈਸੇ ਵਾਪਸ ਇਹਨਾਂ ਨੇ ਮੰਗਵਾ ਕੇ ਉਹ ਹੁਣ ਤਨਖਾਹਾਂ ਦੇ ਦੇ ਤੇ ਤੀਜੀ ਜਗ੍ਹਾ ਜਿਹੜਾ ਕੇਜਰੀ ਹਾਲ ਤੇ ਲੁਟੇਰਾ ਟੋਲਾ ਦਿੱਲੀ ਦਾ ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਇਹਨਾਂ ਦੀ ਲੁੱਟ ਜੇਲ੍ਹ ਤੋਂ ਜਿਹੜਾ ਸਲਾਖਾ ਤੋਂ ਨਿਕਲ ਕੇ ਉਹ ਪੰਜਾਬ ਪਹੁੰਚ ਗਏ ਨੇ ਇਹਨਾਂ ਨੂੰ ਪਤਾ ਹੈ ਸਾਲ ਭਰ ਰਹਿ ਗਿਆ ਹੈ ਜਿੰਨਾ ਲੁੱਟ ਸਕਦੇ ਉਹ ਤਾਂ ਇਹਨਾਂ ਨੇ ਪੂਰਾ ਪੰਜਾਬ ਨੂੰ ਜਿਹੜਾ ਕਰਜਾਈ ਕਰਤਾ ਹੁਣ ਦੇਖੋ ਕਿੰਨਾ ਵੱਡਾ ਲੈਂਡ ਸਕੈਮ ਲੈਂਡ ਪੂਲਿੰਗ ਸਕੈਮ ਹਜ਼ਾਰਾਂ ਏਕੜ ਸ਼ਹਿਰਾ ਦੀ ਕਿਸਾਨਾਂ ਦੀ ਪੰਜਾਬ ਦੀ ਉਪਜਾਊ ਜ਼ਮੀਨ ਨੂੰ ਇਹਨਾਂ ਨੇ ਅਕਵਾਇਰ ਕਰਨ ਦਾ ਫੈਸਲਾ ਕੀਤਾ ਤੇ ਮਾਡਲ ਕੀ ਬਣਾਇਆ ਕਿ ਜਿਹੜਾ ਨਹੀਂ ਦੇਣਾ ਚਾਹੁੰਦਾ ਚੰਗਾ ਜੀ ਸਾਨੂੰ ਦੱਸ ਦੇ ਅਸੀਂ ਉਹਦੀ ਨਹੀਂ ਲਵਾਂਗੇ ਸੇਫ ਉਹਦੇ ਬਾਅਦ ਜਿਹੜੇ ਆਪਾਂ ਬਲੈਂਕ ਪੋਲਿੰਗ ਕਰਦੇ ਉਹ ਜਿਨੂੰ ਮਰਜ਼ੀ ਅਸੀਂ ਦੇਣਾ ਅਸੀਂ ਦੇ ਦਾਂਗੇ ਇਹਦਾ ਮਤਲਬ ਜਿਹੜਾ ਵਿਚਾਰਾ ਕਿਸਾਨ ਆਪਣੀ ਜ਼ਮੀਨ ਬਚਾਉਣਾ ਚਾਹੁੰਦਾ ਹੈ ਪਹਿਲੇ ਦੋ ਇਹਨਾਂ ਦੀ ਜੇਬ 'ਚ ਪੈਸੇ ਪਾਏ ਤੇ ਆਪਣੀ ਜ਼ਮੀਨ ਬਚਾਏ ਉਹਦੇ ਬਾਅਦ ਜਿਹਦੀ ਜ਼ਮੀਨ ਇਹਨਾਂ ਨੇ ਹੜੱਪ ਕਰ ਲਈ ਤੀ ਉਹ ਜਿਨੂੰ ਮਰਜ਼ੀਏ ਦੇਣਾ ਜੋ ਉਸ ਤੋਂ ਪੈਸਾ ਲੈ ਕੇ ਦੇ ਦੇ ਇਸ ਤੋਂ ਵੱਡਾ ਸਕੈਮ ਕੋਈ ਹੋਈ ਨਹੀਂ ਸਕਦਾ ਜਿਹੜੇ ਕਰਕੇ ਸਾਰੇ ਕਿਸਾਨ ਪਰਨੇ 'ਚ ਬੈਠੇ ਨੇ ਕਿਉਂਕਿ ਨਾ ਉਹਨਾਂ ਨੂੰ ਆਪਣੀ ਜ਼ਮੀਨਾਂ ਤੇ ਰੇਟ ਮਿਲ ਰਹੇ ਨੇ ਆ ਜਿਹੜਾ ਨੇ ਮਖਾਨੇ 'ਚ ਕੀਤਾ ਹੈ ਕੱਲ ਬਠਿੰਡੇ 'ਚ ਵੀ ਆ ਕੇ ਕਰਨਗੇ ਤੁਹਾਡੇ ਬਟੰਡੇ ਦੀ ਕੀਮਤਾ ਜ਼ਮੀਨਾਂ ਦੀ ਜਿਹੀ ਸਾਰੀ ਬਾਤਰੀਆਂ ਨੇ ਉਠਾ ਕਰਕੇ ਥੱਲੇ ਡਿੱਗ ਰਿਆ ਕਿਤੇ ਬਾਹਰ ਦੀ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਕੇ ਉਹ ਵੱਡੇ ਵੱਡੇ ਉਦਯੋਪਕੀ ਜਿਹੜਾ ਇਹਨਾਂ ਦੀ ਜੇਬਾਂ ਭਰਾਂਗੇ ਜਿਵੇਂ ਤੁਸੀਂ ਦੇਖੋ ਲੁਧਿਆਣੇ 'ਚ ਜਿਹੜੇ ਲੁਧਿਆਣੇ ਵੈਸੇ ਕੈਂਡੀਡੇਟ ਖੜੇ ਨੇ ਯਾਦ ਕਰੋ ਜਦ ਸ ਰਾਜ ਸਭਾ ਦੀ ਮੈਂਬਰਸ਼ਿਪ ਬਣੀ ਸੀ ਕੀ ਰੋਣਾ ਪਿਆ ਸੀ ਕਿ ਸਾਰੇ ਬਾਹਰ ਦੇ ਬੰਦਿਆਂ ਨੂੰ ਪੰਜਾਬ ਦੀ ਰਾਜ ਸਭਾ ਦੀ ਸੀਟਾਂ ਵੇਚ ਕੇ ਕੇਜਰੀਵਾਲ ਨੇ ਉਹਨਾਂ ਨੂੰ ਰਾਜ ਸਭਾ ਦੀ ਮੈਂਬਰਸ਼ਿਪ ਦਿੱਤੀ ਅੱਜ ਕੇਜਰੀਵਾਲ ਹਾਰ ਗਿਆ ਹੈ ਤੇ ਉਸ ਬੰਦੇ ਨੂੰ ਇਲੈਕਸ਼ਨ 'ਚ ਖੜਾ ਕਰਕੇ ਹੁਣ ਪੰਜਾਬ ਦੇ ਲੋਕੀ ਕੇਜਰੀਵਾਲ ਦੀ ਰਾਜ ਸਭਾ ਦੀ ਰਾ ਸਾਫ ਕਰਨ ਵਾਸਤੇ ਖੋਲ ਕੋਰ ਬਾਈ ਇਲੈਕਸ਼ਨ ਲੜਾਈ ਜਾ ਰਹੀ ਹੈ ਜਿਹੜਾ ਬੰਦਾ ਨਾ ਪੰਜਾਬ 'ਚ ਰਹਿੰਦਾ ਹੈ ਉਹ ਇੱਕ ਬਿਜ਼ਨਸਮੈਨ ਬੰਦਾ ਗੜਾਉਂ 'ਚ ਰਹਿੰਦਾ ਹੈ ਉਹਨੂੰ ਕਰਤਾ ਸਿੰਘ ਸਰਾਭਾ ਜੀ ਮਹਾਨ ਸ਼ਹੀਦ ਦਾ ਨਾ ਤੱਕ ਨਹੀਂ ਪਤਾ ਤੇ ਆਪਣੇ ਲੋਕਾਂ ਇਹਨਾਂ ਨੂੰ ਵੋਟਾਂ ਪਾ ਕੇ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਸਕਦੀ ਆ ਕਿ ਪੰਜਾਬ ਅੱਜ ਕਰਸਾਈ ਹੋ ਕੇ ਘੁਟਨੇ ਟਿਕਾ ਕੇ ਭਗਵੰਤ ਮਾਨ ਨੇ ਜਿਵੇਂ ਕੇਜਰੀਵਾਲ ਤੇ ਮੋਤੀ ਸਾਹ ਦੇ ਪਹਿਲਾ ਚੇ ਗਿਰਿਆ ਹੁੰਦਾ ਨਾ ਇਹ ਪੰਜਾਬ ਦੇ ਘੁੱਟਨੇ ਨੇ ਟਿਕਾਉਂਦੇ ਨੇ ਕਰਜ਼ਾਈ ਕਰ ਛੱਡਿਆ